السلام علیکم ویرو، کی حال اے؟ امید کرنے تسیں سارے ودھیا ہووو گے۔ اج دی کتھا دے وچ گیانی سنت سنگھ مسکین ہونی ایہہ جیہڑے بہروپیے یا پکھنڈیے بابے ہوندے آ، جیہڑے نوٹنکی رنگ باز، لوکاں نوں گمراہ کرن والے جیہڑے ایہہ گیانی ہوندے آ، بابے ہوندے آ، ایہناں دے بارے دسدے پئے آ کہ کس طرح اوہ غریب سادہ لوح بندیاں نوں بیوقوف بناؤندے آ تے اوہناں دا مال بٹوردے آ۔ تے اج گیانی سنت سنگھ مسکین ہونی ایہناں فراڈیاں بابیاں دے فراڈاں توں پردہ چکدے پئے آ، ایہناں دے بارے گل کردے پئے آ۔ پہلاں آپاں چل کے دیکھ لینے کتھا، فیر کرنے اس تے گل بات۔
ਪਰਮਾਤਮਾ ਰੱਖੀਂ۔ ਜਾਂਦੇ ਤੇ ਨੇ ਵੱਖ ਵੱਖ ਥਾਵਾਂ ਤੇ ਡੇਰਿਆਂ, ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ, ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ ਚ ਗਿਆ, ਭਾਵੇਂ ਮੰਦਰ ਦੇ ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ। ਨੰਦ ਲਾਲ ਕਹਿੰਦੇ ਨੇ, ਕਿਧਰੇ ਵੀ ਜਾ, ਮੈਂ ਨਹੀਂ ਰੋਕਦਾ। ਔਰ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ, ਤੂੰ ਫਲਾਣੇ ਦੀ ਮਸਜਿਦ ਦੇ ਜਾ, ਫਲਾਣੇ ਮੰਦਰ ਦੇ ਜਾ। من نمی‌گویم که تو را دیر و حرم می‌روی، هر جا می‌روی جانب خدا می‌باش۔ ਜਿੱਧਰ ਵੀ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਕਿਧਰੇ ਵੀ ਜਾ, ਜਾਵੀਂ ਪਰਮਾਤਮਾ ਦੀ ਤਰਫ। ਜਾਂਦੇ ਨੇ ਲੋਕੀ ਮੰਦਰ, ਪਰਮਾਤਮਾ ਦੀ ਤਰਫ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਲਕਸ਼ ਕੋਈ ਹੋਰ ਹੀ ਹੋਰ। ਜਾਂਦੇ ਨੇ ਲੋਕੀ ਮਸਜਿਦਾਂ ਵਿੱਚ, ਅੱਲਾ ਦੀ ਤਰਫ ਨਹੀਂ ਜਾਂਦੇ, ਨਹੀਂ ਜਾਂਦੇ। ਬਾਬਾ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ। ਇਹ ਪੀਰ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ। ਅੱਲਾ ਤੇ ਸਾਰਿਆਂ ਦਾ। ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਆਉਂਦਾ ਹੈ, ਕਿਸੇ ਪੀਰ ਫਕੀਰ ਦਾ ਆਉਂਦਾ ਹੈ, ਕਿਸੇ ਡੇਰੇ ਦਾ ਆਉਂਦਾ ਹੈ, ਕਿਸੇ ਵਿਅਕਤੀ ਦਾ ਆਉਂਦਾ ਹੈ। ਪਰਮਾਤਮਾ ਦੇ ਨਾਂ ਦਾ ਝਗੜਾ ਹੋ ਹੀ ਨਹੀਂ ਸਕਦਾ। ਕਿਉਂ? ਉਹ ਤੇ ਸਾਰਿਆਂ ਦਾ ਇੱਕ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ।
ਹਰ ਜਾ ਮੈਂ ਰਵੀ, ਜਾਨਬ ਖੁਦਾ ਮੈਂ ਬਾਸ਼। ਜਿੱਧਰ ਵੀ ਤੂੰ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਬਹੁਤ ਖੁੱਲ੍ਹਾ ਦਿਲ ਚਾਹੀਦਾ ਹੈ, ਬੜਾ ਖੁੱਲ੍ਹਾ ਦਿਮਾਗ ਚਾਹੀਦਾ ਹੈ, ਬੜੀ ਗਹਿਰੀ ਦ੍ਰਿਸ਼ਟ ਚਾਹੀਦੀ ਹੈ। ਇਹ ਹਰ ਮਨੁੱਖ ਦੀ ਸੋਚਣੀ ਨਹੀਂ ਹੋ ਸਕਦੀ। ਜਾਂਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ, ਲਕਸ਼ ਪਰਮਾਤਮਾ ਨਹੀਂ ਆਉਂਦਾ, ਲਕਸ਼ ਖੁਦਾ ਨਹੀਂ ਆਉਂਦਾ। ਔਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ, ਇਸ ਮੰਦਰ ਦੇ ਚ ਨਹੀਂ, ਤੂੰ ਇਸ ਮਸਜਿਦ ਦੇ ਜਾ, ਇਸ ਮਸਜਿਦ ਦੇ ਚ ਨਹੀਂ। ਹਰ ਜਾ ਮੈਂ ਰਵੀ, ਜਿੱਧਰ ਵੀ ਜਾਵੇਂ, ਤੇਰੀ ਮਰਜ਼ੀ, ਪਰ ਜਾਨਬ ਖੁਦਾ ਮੈਂ ਬਾਸ਼, ਜਾਨਬ, ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ, ਪਰਮਾਤਮਾ। ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ, ਖਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਕਿਧਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ, ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ। ਔਰੰਗਜ਼ੇਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਇਸ ਵਾਸਤੇ ਕਤਲ ਕੀਤਾ, ਜੋ ਉਸ ਦੇ ਬੋਲ ਸਨ ਤੇ ਜੋ ਉਸ ਦਾ ਵਿਵਹਾਰ ਸੀ। ਬੋਲ ਕੀ ਸੀ? ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਸਰਮਦ ਕਹਿੰਦਾ ਹੈ, ਸਰਮਦ ਬਾ ਕੂਚۂ ਇਸ਼ਕ ਬਦਨਾਮ ਸ਼ੁਦੀ। ਏ ਖੁਦਾ, ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ, ਮੈਂ ਫਕੀਰ ਸੀ, ਮੈਂ ਸੰਤ ਸੀ, ਲੋਕੀ ਮੈਨੂੰ ਮੰਨਦੇ ਸਨ। ਸਰਮਦ ਬਾ ਕੂਚۂ ਇਸ਼ਕ ਬਦਨਾਮ ਸ਼ੁਦੀ, ਪਰ ਖੁਦਾ, ਜਿਸ ਦਿਨ ਦਾ ਮੈਂ ਤੇਰੀ ਗਲੀ ਦੇ ਚ ਆਇਆ, ਤੇਰੇ ਪ੍ਰੇਮ ਕਰਕੇ ਤੇਰੇ ਕੂਚੇ ਚ ਆਇਆ, ਹੁਣ ਚਾਰੋਂ ਪਾਸੇ ਬਦਨਾਮੀ ਬਦਨਾਮੀ, ਹੁਣ ਚਾਰੋਂ ਪਾਸੇ ਤੋਹਮਤਾਂ ਹੀ ਤੋਹਮਤਾਂ ਨੇ, ਹੁਣ ਚਾਰੋਂ ਪਾਸੇ ਇਲਜ਼ਾਮ ਤਰਾਸ਼ੀਆਂ ਨੇ। ਥੋੜ੍ਹੇ ਦਿਨ ਹੋਏ ਮੈਂ ਬੋਲ ਪੜ੍ਹ ਰਿਹਾ ਸੀ ਲਾਓ ਤਸੇ ਦਾ, ਭਾਵੇਂ 17 ਸਫ਼ਿਆਂ ਦੀ ਇਹ ਕਿਤਾਬ ਹੈ, ਲੰਬੀ ਚੌੜੀ ਨਹੀਂ, ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 400-500 ਸਫ਼ੇ ਲਾ ਦਿੱਤੇ ਨੇ। ਮੂਲ ਰੂਪ ਦੇ ਚ 16-17 ਸਫ਼ੇ ਦੀ ਕਿਤਾਬ ਹੈ, ਚੀਨ ਦੇ ਸਭ ਤੋਂ ਵੱਡੇ ਸੰਤ ਦੀ।
ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਸੰਤ ਕਿਹਨੂੰ ਕਹਿੰਦੇ ਨੇ? ਦੋ ਬੋਲਾਂ 'ਚ ਹੀ ਜਵਾਬ ਦਿੱਤਾ, ਜਿਹਦੇ ਬੋਲਾਂ ਨਾਲ ਜਗਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ, ਸਮਝ ਲਓ ਉਹ ਸੰਤ। ਹੈਰਾਨ ਹੋਇਆ ਮੈਂ, ਮੈਂ ਤੇ ਹੈਰਾਨ ਹੋ ਗਿਆ। ਔਰ ਇਹ ਮਾਮੂਲੀ ਪੱਧਰ ਦਾ ਸੰਤ ਨਹੀਂ ਹੈ। ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਿਕਾਰ ਕਰਦਾ ਹੈ ਜਿਵੇਂ ਭਾਰਤ ਵਿੱਚ ਅਵਤਾਰੀ ਪੁਰਸ਼ ਪੂਜੇ ਜਾਂਦੇ, ਇਸ ਤਰ੍ਹਾਂ ਸਨਮਾਨ ਕਰਦਾ ਹੈ। ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ। ਛੋਟਾ ਜਿਹਾ 17 ਸਫ਼ਿਆਂ ਦਾ ਉਹਦਾ ਗ੍ਰੰਥ, ਥੋੜ੍ਹੇ ਜਿਹਾ ਬੋਲ। ਪ੍ਰਸ਼ਨ ਵੀ ਚੀਨ ਦੇ ਰਾਜੇ ਨੇ ਕੀਤਾ ਸੀ, ਸਾਨੂੰ ਕਿਸ ਤਰ੍ਹਾਂ ਪਤਾ ਚਲੇ ਇਹ ਸੰਤ ਹੈ? ਸਾਨੂੰ ਕਿਸ ਤਰ੍ਹਾਂ ਪਤਾ ਚਲੇ ਬ੍ਰਹਮ ਗਿਆਨੀ ਹੈ? ਤੁਸੀਂ ਤੇ ਇਹੀ ਆਖੋਗੇ, ਜਿਹਦੀ ਬੜੀ ਲੰਬੀ ਲਾਈਨ ਲੱਗ ਕੇ ਪੂਜਾ ਹੁੰਦੀ ਹੈ, ਪ੍ਰਤਿਸ਼ਠਾ ਹੁੰਦੀ ਹੈ, ਲੋਕੀ ਪਰਕਰਮਾ ਪਏ ਕਰਦੇ ਨੇ, ਐਨ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ, ਇਹੀ ਆਖੋਗੇ। ਜਗਤ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਮਹਾਤਮਾ ਬੁੱਧ ਕਿਹਾ ਕਰਦੇ ਸਨ, ਭੀੜ ਦੇ ਵਿੱਚ ਭੇਡਾਂ ਹੀ ਆਉਂਦੀਆਂ ਨੇ, ਭੀੜ ਦੇ ਵਿੱਚ ਮਨੁੱਖ ਨਹੀਂ ਆਉਂਦੇ। ਗੁਸਤਾਖੀ ਮਾਫ਼, ਭੇਡਾਂ ਹੀ ਆਉਂਦੀਆਂ। ਇੱਕ ਭੇਡ ਜਿੱਧਰ ਜਾਂਦੀ ਹੈ, ਸਾਰੀਆਂ ਭੇਡਾਂ ਚੱਲ ਪੈਂਦੀਆਂ। ਸੰਤ ਕੌਣ ਹੈ, ਅਸੀਂ ਕਿਵੇਂ ਜਾਣੀਏ, ਕਿਵੇਂ ਪਹਿਚਾਣੀਏ? ਤੋ ਲਾਤਸੋਏ ਨੇ ਕਹਿ ਦਿੱਤਾ, ਰਾਜਨ, ਜਿਸ ਨਾਲ ਜਗਤ ਸਹਿਮਤ ਨਾ ਹੋਵੇ, ਸਿਰਫ ਸਹਿਮਤ ਹੀ ਨਹੀਂ, ਵਿਰੋਧਤਾ ਕਰੇ, ਸਿਰਫ ਵਿਰੋਧਤਾ ਹੀ ਨਹੀਂ, ਤਸ਼ੱਦਦ ਕਰੇ, ਉਸ ਤੇ ਤਸ਼ੱਦਦ ਕਰੇ, ਉਹਨੂੰ ਸੰਤ ਕਹਿੰਦੇ। ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ? ਬਾਬਰ ਨੇ ਜੇਲ੍ਹ ਵਿੱਚ ਪਾ ਦਿੱਤਾ ਸੀ। ਕਿਆ ਵਕਤ ਦਾ ਸਮਾਜ ਸਹਿਮਤ ਹੋਇਆ? ਲੋਕਾਂ ਨੇ ਪੱਥਰ ਮਾਰੇ, ਪੂਤਨਾ ਬੇਤਾਲਾ ਆਖਿਆ, ਸਵੈਮ ਬੇਦੀ ਸਹਿਮਤ ਨਾ ਹੋਏ। 20 ਰੁਪਿਆਂ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਹੈ। ਈਸਾ ਕਹਿੰਦੇ ਹੁੰਦੇ ਸਨ, ਉਹਦਾ ਵੀ ਇੱਕ ਬੋਲ ਤੁਹਾਨੂੰ ਸੁਣਾ ਦਿਆਂ। ਸੰਤ ਕਿਹਨੂੰ ਕਹਿੰਦੇ ਨੇ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੀ ਬਿਰਾਦਰੀ ਦੇ ਵਿੱਚ ਫਿਟਕਾਰਿਆ ਜਾਏ, ਆਪਣੇ ਸ਼ਰੀਕਾਂ ਦੇ ਵਿੱਚ ਫਿਟਕਾਰਿਆ ਜਾਏ, ਜਿਹਦੇ ਨਾਲ ਆਪਣੇ ਹੀ ਸ਼ਰੀਕ, ਖੂਨੀ ਰਿਸ਼ਤੇਦਾਰ ਕਦੀ ਸਹਿਮਤ ਨਾ ਹੋਣ। ਉਹ ਇੰਜ ਕਹਿੰਦਾ ਹੈ।
ਕਿਆ ਵਕਤ ਦੀ ਹਕੂਮਤ ਗੁਰੂ ਅਰਜਨ ਦੇਵ ਜੀ ਨਾਲ ਸਹਿਮਤ ਹੋਈ? ਤੱਤੀ ਤਵੀ ਤੇ ਬਿਠਾਇਆ। ਅੱਜ ਤੱਕ ਕਿਸੇ ਕਾਤਲ ਨੂੰ, ਚੋਰ ਤੇ ਡਕੈਤ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜਿਤਨੀਆਂ ਸੰਤ ਨੂੰ। ਉਬਲਦੀ ਦੇਗ ਦੇ ਚ ਬਿਠਾਇਆ, ਗਰਮ ਗਰਮ ਰੇਤਾ ਪਾਇਆ। ਫਿਰ ਛਾਲਿਆਂ ਨਾਲ ਜਦ ਸਰੀਰ ਭਰ ਗਿਆ, ਇਹਦੇ ਵਾਸਤੇ ਠੰਡਾ ਪਾਣੀ ਚਾਹੀਦਾ ਸੀ। ਉਹਨਾਂ ਦਿਨਾਂ ਦੇ ਵਿੱਚ ਬਰਫ਼ ਲੱਭਣੀ ਬੜੀ ਔਖੀ, ਗਰਮੀਆਂ ਦੇ ਦਿਨ। ਜਹਾਂਗੀਰ ਸ਼ਰਾਬ ਪੀਂਦਾ ਹੁੰਦਾ ਸੀ, ਬਰਫ਼ ਕਸ਼ਮੀਰ ਤੋਂ ਮੰਗਾਂਦਾ ਸੀ, 100 ਊਠਾਂ ਦੇ ਉੱਤੇ ਲੱਦ ਕੇ ਬਰਫ਼ ਆਉਂਦੀ ਹੁੰਦੀ ਸੀ, ਪਹਾੜਾਂ ਦੀ ਬਰਫ਼ ਸੰਭਾਲ ਕੇ ਲਿਆਂਦੇ ਸਨ। ਤਿੰਨ ਹਿੱਸੇ ਪਿਘਲ ਜਾਂਦੇ ਸਨ, ਚੌਥਾ ਹਿੱਸਾ ਲਾਹੌਰ ਤੱਕ ਪਹੁੰਚ ਜਾਂਦਾ ਸੀ। ਬਰਫ਼ ਨਹੀਂ ਸੀ ਆਮ। ਛਾਲੇ ਨਿਕਲੇ ਹੋਵਣ, ਖੂਨ ਵਗ ਰਿਹਾ ਹੋਵੇ, ਠੰਡਾ ਪਾਣੀ ਹੋਰ ਦਰਦ ਕਰਦਾ ਹੈ। ਤੋ ਰਾਵੀ ਦਾ ਪਾਣੀ, ਠੰਡਾ ਪਾਣੀ, ਹਿਮਾਲਿਆ ਪਰਬਤ ਤੋਂ ਆਉਂਦੀ ਏ ਧਾਰਾ, ਰਾਵੀ ਦੇ ਚ ਖੜਾ ਕੀਤਾ ਹੈ ਤਾਕਿ ਪੀੜਾ ਹੋਵੇ। ਕਿਆ ਵਕਤ ਦੀ ਹਕੂਮਤ ਸਹਿਮਤ ਹੋਈ? ਕਿਆ ਸਮਾਜ ਸਹਿਮਤ ਹੋਇਆ? ਕਿਆ ਸ਼ਰੀਕ ਵੱਡਾ ਭਰਾ ਬਾਬਾ ਪ੍ਰਿਥੀ ਚੰਦ ਸਹਿਮਤ ਹੋਇਆ? ਕਿਆ ਵਕਤ ਦੀ ਹਕੂਮਤ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਗਵਾਲੀਅਰ ਦੇ ਕਿਲੇ 'ਚ ਕੈਦ। ਮੇਰੇ ਪੜ੍ਹਨ ਦੇ ਚ ਆਇਆ, ਜਿਹੜੀ ਤੁਸੀਂ ਇੱਥੇ ਚੌਕੀ ਸਾਹਿਬ ਦੇਖਦੇ ਹੋ, ਇਹ ਜਦੋਂ ਪੰਜਾਬ ਤੋਂ ਸੰਗਤਾਂ ਗਵਾਲੀਅਰ ਜਾਂਦੀਆਂ ਸਨ, ਕਿਲੇ ਦੀਆਂ ਪਰਕਰਮਾ ਕਰਦੀਆਂ ਸਨ, ਬਾਣੀ ਪੜ੍ਹ ਪੜ੍ਹ। ਕਿਲੇ ਦੇ ਅੰਦਰ ਤੇ ਜਾ ਨਹੀਂ ਸਕਦੇ ਸਨ, ਬੜਾ ਜ਼ਬਰਦਸਤ ਪਹਿਰਾ। ਬਾਹਰੋਂ ਹੀ ਪਰਕਰਮਾ ਕਰਕੇ, ਮੱਥਾ ਟੇਕ ਕੇ, ਬਾਣੀ ਦੇ ਗੀਤ ਅਲਾਪ ਕੇ ਆ ਜਾਂਦੇ ਸਨ। ਉਸ ਦਿਨ ਤੋਂ ਇਹ ਚੌਕੀ ਚਲੀ। ਕਿਆ ਸਮਾਜ ਤੇ ਬਨਾਵਟੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ? ਕਤਈ ਨਹੀਂ। ਸਿਆਲਕੋਟ ਦੇ ਗਮਜ਼ਾ ਹਾਊਸ ਨੇ ਤੇ ਮਹਾਰਾਜ ਦੇ ਉੱਤੇ ਸਿੱਧੀ ਤਰਕ ਕਰ ਦਿੱਤੀ। ਮਹਾਰਾਜ ਘੋੜੇ ਤੇ ਅਸਵਾਰ ਸਨ, ਬੱਚੇ ਨਾਲ ਸਨ, ਸੁਪਤਨੀ ਨਾਲ, ਜਗਤ ਮਾਤਾ ਨਾਲ ਸੀ।
ਸਿੰਘ ਵੀ ਘੋੜਿਆਂ ਤੇ ਅਸਵਾਰ। ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ, ਦੇਖਦਾ ਹੈ ਸ਼ਾਨ ਓ ਸ਼ੌਕਤ। ਉੱਚੀ ਆਵਾਜ਼ ਨਾਲ ਕਹਿੰਦਾ ਹੈ, ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ। ਫਿਰ ਕਹਿੰਦਾ ਹੈ, ਪੁੱਤਰ ਕੀ ਤੇ ਫਕੀਰ ਕੀ, ਕਿਉਂਕਿ ਸਤਿਗੁਰ ਦੇ ਸਾਹਿਬਜ਼ਾਦੇ ਨਾਲ ਸਨ। ਪੁੱਤਰ ਕੀ ਤੇ ਫਕੀਰ ਕੀ, ਫਿਰ ਹਿੰਦੂ ਕੀ ਤੇ ਫਕੀਰ ਕੀ, ਇਹ ਸ਼ਬਦ ਲਿਖੇ ਨੇ। ਭਾਵ ਭਾਰਤੀਆਂ ਵਿੱਚ, ਹਿੰਦੁਸਤਾਨੀਆਂ 'ਚ ਕੋਈ ਸੰਤ ਪੈਦਾ ਹੀ ਨਹੀਂ ਹੋ ਸਕਦਾ। ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ, ਪੁੱਤਰ ਕੀ ਤੇ ਫਕੀਰ ਕੀ, ਹਿੰਦੂ ਕੀ ਤੇ ਫਕੀਰ ਕੀ। ਸਤਿਗੁਰ ਨੇ ਘੋੜੇ ਨੂੰ ਰੋਕਿਆ, ਆਖਿਆ, ਫਕੀਰਾ ਸੁਣ, ਦੌਲਤ ਗੁਜ਼ਰਾਨ, ਇਸਤਰੀ ਈਮਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਕਿਹੜੇ ਚੱਕਰਾਂ 'ਚ ਪਿਆ ਤੂੰ, ਕਿਹੜੇ ਚੱਕਰਾਂ 'ਚ ਪਿਆ? ਵਕਤ ਦਾ ਸਮਾਜ, ਬਨਾਵਟੀ ਧਾਰਮਿਕ ਲੋਕ ਤੇ ਹਕੂਮਤ ਕਿਆ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਨਹੀਂ। ਕਿਆ ਵਕਤ ਦੀ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਹਿਮਤ ਹੋਈ? ਕਿਆ ਸ਼ਰੀਕ ਸਹਿਮਤ ਹੋਏ? ਧੀਰਮਲ ਨੇ ਤੇ ਗੋਲੀ ਚਲਾ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ। ਆਪਣੀ ਤਰਫੋਂ ਤੇ ਨਿਸ਼ਾਨਾ ਸ਼ੀਆਂ ਮਸੰਦ ਦੇ ਰਾਹੀਂ ਸੀਨੇ ਦਾ ਬਣਵਾਇਆ, ਇਹ ਗੱਲ ਵੱਖਰੀ ਹੈ, ਗੋਲੀ ਚਰਨਾਂ 'ਚ ਲੱਗੀ ਜਾ ਕੇ, ਨਹੀਂ ਲੱਗੀ। ਲੇਕਿਨ ਇਰਾਦਾ ਤੇ ਨੇਕ ਨਹੀਂ ਸੀ। ਸ਼ਰੀਕ ਰਿਸ਼ਤੇ ਦਾ। ਈਸਾ ਠੀਕ ਕਹਿੰਦੇ ਨੇ, ਸੰਤ ਦੀ ਪਹਿਚਾਣ ਜਿਸ ਨਾਲ ਸ਼ਰੀਕ ਸਹਿਮਤ ਹੀ ਨਾ ਹੋ, ਬਿਰਾਦਰੀ ਸਹਿਮਤ ਹੀ ਨਾ ਹੋਵੇ। ਵਕਤ ਦਾ ਸਮਾਜ ਤੇ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਹਿਮਤ ਨਹੀਂ ਹੋਏ। 22 ਧਾਰ ਦੇ ਰਾਜੇ, ਵਕਤ ਦੀ ਪਰਬਲ ਹਕੂਮਤ ਔਰੰਗਜ਼ੇਬ ਤੇ 22 ਧਾਰ ਦੇ ਰਾਜੇ ਸੋਢੀ ਔਰ ਦੇਸ਼ ਦਾ ਸਮਾਜਿਕ ਢਾਂਚਾ ਗੁਰੂ ਗੋਬਿੰਦ ਸਿੰਘ ਨਾਲ ਸਹਿਮਤ ਨਹੀਂ ਹੋਇਆ। ਇਹ ਵੀ ਮੈਂ ਅਰਜ਼ ਕਰਾਂ, 22 ਧਾਰ ਦੇ ਰਾਜੇ ਲੜਦੇ ਰਹੇ, ਔਰੰਗਜ਼ੇਬ ਲੜਦਾ ਰਿਹਾ, ਸਮਾਜ ਮੁਖਾਲਫਤ ਕਰਦਾ ਰਿਹਾ। ਇਹ ਫਕੀਰ ਤਲਵਾਰ ਚੁੱਕ ਲਈ ਹੈ, ਬੰਦੂਕ ਚੁੱਕ ਲਈ ਹੈ।
ਵਕਤ ਦੀ ਹਕੂਮਤ ਦੇ ਕਰਿੰਦਿਆਂ ਨੇ ਤੇ ਕਹਿ ਦਿੱਤਾ ਸੀ, ਮਹਾਰਾਜ, ਤੁਹਾਡੇ ਹੱਥ ਦੇ ਵਿੱਚ ਮਾਲਾ ਤਸਬੀਹ ਚੰਗੀ ਲੱਗਦੀ ਹੈ, ਬੰਦੂਕ ਨਹੀਂ, ਤਲਵਾਰ ਨਹੀਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ, ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰ و تیر و تفنگ آمدم। ਮੈਂ ਬਿਲਕੁਲ ਲਾਚਾਰ ਹੋ ਗਿਆ, ਮਜਬੂਰ ਹੋ ਗਿਆ, ਇਹ ਤਲਵਾਰ ਚੁੱਕੀ ਹੈ। ਤਲਵਾਰ ਚੁੱਕਣਾ ਮੇਰੀ ਖੁਸ਼ੀ ਬਿਲਕੁਲ ਨਹੀਂ ਹੈ, ਉਕੀ ਨਹੀਂ। ਤਲਵਾਰ ਉਠਾਣਾ ਮੇਰਾ ਆਨੰਦ ਨਹੀਂ ਹੈ, ਮੇਰੀ ਖੁਸ਼ੀ ਨਹੀਂ ਹੈ। ਕੀ ਹੈ? ਲਾਚਾਰੀ, ਮਜਬੂਰੀ। ਬਲਾਚਾਰਗੀ, ਇਹ ਸਤਿਗੁਰ ਦੇ ਆਪਣੇ ਬੋਲ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰ و تیر و تفنگ آمدم। ਕੀ ਲਾਚਾਰੀ ਹੈ? ਕੋਈ ਜ਼ਾਲਮ ਔਰ ਦੁਸ਼ਟ ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਲਿਤਾੜੇ, ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ, ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ, ਤੂੰ ਰੁਕ ਜਾ, ਕਿਉਂਕਿ ਤੂੰ ਚੱਲਦਾ ਹੈ, ਮਜ਼ਲੂਮ ਕੁਚਲੇ ਜਾਂਦੇ ਨੇ। ਤੂੰ ਚੱਲਦਾ ਹੈ, ਸੰਸਕ੍ਰਿਤੀਆਂ ਬਰਬਾਦ ਹੁੰਦੀਆਂ ਨੇ, ਦੇਸ਼ ਦੀ ਰੂਪ ਰੇਖਾ ਮਿਟਦੀ ਹੈ। ਤੇਰੇ ਕਦਮਾਂ ਦੇ ਥੱਲੇ ਕਿਤਨੇ ਬੇਕਸੂਰ ਲਿਤਾੜੇ ਜਾਂਦੇ, ਤੂੰ ਕਦਮ ਰੋਕ ਆਪਣੇ। ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ, ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ। چون کار از همه حیلتی درگذشت، حلال است بردن به شمشیر دست। ਹਲਾਲ ਹੈ, ਜਾਇਜ਼ ਹੈ, ਧਰਮ ਹੈ, ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ। ਇਹ ਕਿਧਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ, ਨਾ ਦੇਸ਼ ਦੇ ਵਿੱਚ ਮੰਦਰ ਹੋਣੇ ਸਨ, ਨਾ ਗੀਤਾ ਰਾਮਾਇਣ ਦੀ ਕਥਾ ਹੋਣੀ ਸੀ, ਨਾ ਭਾਰਤ ਦਾ ਇਹ ਢਾਂਚਾ ਹੋਣਾ ਸੀ। ਇਸ ਦਾ ਢਾਂਚਾ ਇਹੀ ਹੋਣਾ ਸੀ ਜੋ ਅਫਗਾਨਿਸਤਾਨ ਦਾ ਹੈ, ਜੋ ਉਜ਼ਬੇਕਿਸਤਾਨ ਦਾ ਹੈ, ਜੋ ਤੁਰਕਮੇਨਿਸਤਾਨ ਦਾ ਹੈ, ਜੋ ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਹੈ। ਸਾਰਾ ਉੱਥੇ ਬੌਧ ਧਰਮ ਸੀ ਔਰ ਸਨਾਤਨ ਮਤ ਸੀ, ਅੱਜ ਨਹੀਂ। ਇਹੀ ਕੁਝ ਇੱਥੇ ਆਉਂਦਾ ਸੀ।
چلا جو قافلہ شان اسلام، ڈوبا وہ گنگا کے دہانے پہ جا کر۔ ਇਕਬਾਲ ਵੀ ਕਹਿੰਦਾ ਹੈ, ਬੜੀ ਸ਼ਾਨ ਔਰ ਸ਼ੌਕਤ ਦੇ ਨਾਲ ਜੋ ਇਸਲਾਮ ਦਾ ਕਾਫਲਾ ਚੱਲਿਆ ਸੀ, ਈਰਾਨ ਨੂੰ ਕਾਬੂ ਕਰ, ਅਫਗਾਨਿਸਤਾਨ ਨੂੰ ਕਾਬੂ ਕਰ, ਤੁਰਕਮਨਿਸਤਾਨ ਨੂੰ ਕਾਬੂ ਕਰ, ਉਜ਼ਬੇਕਿਸਤਾਨ ਨੂੰ ਕਾਬੂ ਕਰ, ਰਸ਼ੀਆ ਦੇ ਛੋਟੇ ਛੋਟੇ ਇਲਾਕਿਆਂ ਨੂੰ ਕਾਬੂ ਕਰ, ਹਿੰਦੁਸਤਾਨ ਦੇ ਤੇ ਡੁੱਬ ਗਿਆ, ਹਿੰਦੁਸਤਾਨ ਦੀਆਂ ਨਦੀਆਂ 'ਚ। ਇਹ ਕਿਹਨੇ ਡੋਬ ਦਿੱਤਾ? ਇਹ ਡੋਬਿਆ ਗੁਰੂ ਗੋਬਿੰਦ ਸਿੰਘ ਨੇ। ਹਲਾਲ ਅਸਤ ਬੁਰਦਮ ਬਸ਼ਮਸ਼ੀਰ, ਹਲਾਲ ਹੈ, ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ। ਕਿਆ ਸ਼ਰੀਕ ਸਹਿਮਤ ਹੋਏ? ਸਵੈਮ ਲਿਖਦੇ ਨੇ ਅੱਲਾ ਯਾਰ ਖਾਂ ਜੋਗੀ, اعدا نے کبھی تجھ کو سنبھلنے نہ دیا تھا۔ اعدا، ਅਦਾਵਤ, ਸ਼ਰੀਕਾਂ ਦੀ ਅਦਾਵਤ, ਹਕੂਮਤ ਦੀ ਅਦਾਵਤ, ਸੋਢੀਆਂ ਦੀ ਅਦਾਵਤ, ਬਰਾਦਰੀ ਮਸੰਦਾਂ ਦੀ ਅਦਾਵਤ, ਸਭ ਦੀ ਅਦਾਵਤ, ਦੁਸ਼ਮਣੀ। اعدا نے کبھی تجھ کو سنبھلنے نہ دیا تھا، آرام سے پہلو کو بدلنے نہ دیا تھا، کانٹا دل پرخوں سے نکلنے نہ دیا تھا۔ جس رن میں لڑا تو، سر و سامان لڑا تو۔ ਇਹ ਅੱਲਾ ਯਾਰ ਖਾਂ ਇੱਕ ਮੁਸਲਿਮ ਸ਼ਾਇਰ ਕਹਿੰਦਾ ਹੈ, ਅਦਾਵਤਾਂ ਚਾਰੋਂ ਪਾਸੇ ਸਨ, ਸਮਾਜ, ਹਕੂਮਤ, ਸ਼ਰੀਕ। ਫਿਰ ਮੈਂ ਲਾਓਤਸੇ ਦਾ ਵਚਨ ਦੁਹਰਾਵਾਂ, ਜਦ ਚੀਨ ਦੇ ਬਾਦਸ਼ਾਹ ਨੇ ਪੁੱਛਿਆ, ਸੰਤ ਨੂੰ ਕਿਵੇਂ ਸਮਝੀਏ? ਸੰਤ ਕੋਈ ਬੁਝੀ ਹੋਈ ਰਾਖ ਦੀ ਤਰ੍ਹਾਂ ਨਹੀਂ ਆਉਂਦਾ, ਮੜੀ ਨਹੀਂ ਆਉਂਦਾ, ਉਹ ਤੇ ਜਲਦੀ ਹੋਈ ਜਵਾਲਾ ਹੁੰਦਾ ਹੈ, ਜਿਹਦੇ ਚ ਮਨੁੱਖ ਦੇ ਭਰਮ, ਅਗਿਆਨ, ਵਹਿਮ, ਤਹੁਮਾਤ ਜਲ ਕੇ ਖਾਕ ਹੋ ਜਾਂਦਾ ਹੈ। ਜੋ ਸ਼ੋਲੇ ਦੀ ਤਰ੍ਹਾਂ ਨਹੀਂ, ਜੋ ਜਵਾਲਾਮੁਖੀ ਦੀ ਤਰ੍ਹਾਂ ਨਹੀਂ, ਸੰਤ ਕਿਹੜੀ ਗੱਲ ਦਾ? ਨਾਸ ਕਰ ਦੇਗਾ ਮਨੁੱਖਾਂ ਦੇ ਵਹਿਮ, ਤਹੁਮਾਤ, ਭਰਮ, ਅਗਿਆਨ, ਅੰਧਕਾਰ ਨਾਸ ਕਰ ਦੇਗਾ। ਉਹ ਤੇ ਇੱਕ ਸ਼ੋਲੇ ਦੀ ਤਰ੍ਹਾਂ ਹੁੰਦਾ ਹੈ। ਅਸੀਂ ਕਿਵੇਂ ਜਾਣੀਏ ਇਹ ਸੰਤ ਹੈ? ਤੋ ਲਾਓਤਸੇ ਕਹਿੰਦਾ, ਜਿਹਦੇ ਨਾਲ ਸੰਸਾਰ ਬਿਲਕੁਲ ਸਹਿਮਤ ਨਾ ਹੋਵੇ, ਸੰਤ। ਸੰਤ। ਨਿਰਾ ਇਹ ਹੀ ਨਹੀਂ ਮੁਖਾਲਫਤ ਕਰੇ, ਨਿਰਾ ਇਤਨਾ ਹੀ ਨਹੀਂ ਸੰਸਾਰ ਮਾਰਨ ਨੂੰ ਆ ਜਾਏ।
ਸੰਸਾਰ ਭੀੜ ਨਾਲ ਖੁਸ਼ ਹੁੰਦਾ ਹੈ, ਇੱਕ ਦੇ ਪਿੱਛੇ ਦੂਜਾ ਚੱਲ ਰਿਹਾ ਹੈ। ਇਹ ਕੌਣ ਹੈ ਜਿਹੜਾ ਭੀੜ ਦੇ ਚੋਂ ਨਿਕਲ ਰਿਹਾ ਹੈ, ਅਲੱਗ ਹੋ ਰਿਹਾ ਹੈ? ਨਹੀਂ ਅਲੱਗ ਹੋਣ ਦੇਣਾ। ਖਿੱਚਣਗੇ, ਤੋੜਨਗੇ ਔਰ ਮੁਖਾਲਫਤ ਜੋ ਹੈ ਕਰਨਗੇ। ਸਰਮਦ ਕਹਿੰਦਾ ਹੈ, ਐ ਮੇਰੇ ਖੁਦਾ, ਮੈਂ ਲੋਕਾਂ ਦੀਆਂ ਗਲੀਆਂ 'ਚ ਘੁੰਮਦਾ ਆਉਂਦਾ ਸੀ, ਬੜੀ ਮੇਰੀ ਇੱਜ਼ਤ, ਫਕੀਰ ਸਾਈਂ, ਫਕੀਰ ਸਾਈਂ ਮੈਨੂੰ ਲੋਕੀ ਕਹਿੰਦੇ ਸਨ। ਕਿਧਰੇ ਕਿਧਰੇ ਫੁੱਲਾਂ ਦੀ ਬਰਖਾ ਵੀ ਕਰਦੇ ਸਨ। ਮੇਰਾ ਹਰ ਤਰ੍ਹਾਂ ਦੀ ਉਪਜੀਵਕਾ ਦਾ ਬੋਝ ਵੀ ਇਹਨਾਂ ਸਾਰਿਆਂ ਨੇ ਚੁੱਕਿਆ ਹੋਇਆ, ਮੇਰੀ ਪੂਜਾ ਵੀ ਕਰਦੇ ਸਨ। ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ, ਸਰਮਦ ਬਕੂਚۂ ਇਸ਼ਕ ਬਦਨਾਮ ਸ਼ੁਦੀ। ਪਰ ਐ ਮੇਰੇ ਖੁਦਾ, ਜਿਸ ਦਿਨ ਮੈਂ ਤੇਰੀ ਪ੍ਰੇਮ ਦੀ ਗਲੀ ਚੋਂ ਲੰਘਿਆ, ਹੁਣ ਕੋਈ ਫੁੱਲਾਂ ਦੀ ਬਾਰਿਸ਼ ਨਹੀਂ ਕਰਦਾ, ਪੱਥਰਾਂ ਦੀ ਬਾਰਿਸ਼ ਕਰਦਾ। ਹੁਣ ਕੋਈ ਸਨਮਾਨ ਨਹੀਂ ਕਰਦਾ, ਅਪਮਾਨ ਕਰਦਾ ਹੈ। ਸਹਿਮਤ ਨਹੀਂ ਹੁੰਦਾ, ਭੁੱਕੀ ਸਹਿਮਤ ਨਹੀਂ ਹੁੰਦਾ। ਸਰਮਦ ਬਕੂਚۂ ਇਸ਼ਕ ਬਦਨਾਮ ਸ਼ੁਦੀ, ਅਜ਼ ਦੀਨ ਯਹੂਦ ਸੂਏ ਬਾ ਇਸਲਾਮ ਸ਼ੁਦੀ। ਕਹਿੰਦਾ, ਮੇਰੇ ਮਾਂ ਬਾਪ ਯਹੂਦੀ ਸਨ, ਹਜ਼ਰਤ ਮੂਸਾ ਨੂੰ ਮੰਨਣ ਵਾਲੇ। ਮੈਂ ਸੂਫੀਆਂ ਦੀ ਸੰਗਤ ਕੀਤੀ, ਉੱਥੇ ਮਸਤੀ ਦੇ ਵਿੱਚ ਕੁਰਾਨ ਦੀ ਤਲਾਵਤ ਕਰਦੇ ਮੈਂ ਦੇਖੇ, ਕੁਝ ਮਸਤੀ ਦੇ ਵਿੱਚ ਖੁਦਾ ਦੇ ਗੀਤ ਗਾਂਦੇ ਹੋਏ ਮੈਂ ਦੇਖੇ, ਯਹੂਦੀਆਂ ਤੋਂ ਮੈਂ ਮੁਸਲਮਾਨ ਹੋ ਗਿਆ। ਇੰਜ ਕਹਿੰਦਾ। ਧਿਆਨ ਨਾਲ ਸੁਣਨਾ, ਇਹ ਉਹਦਾ ਆਪਣਾ ਬੋਲ ਹੈ, ਨਗਮۂ ਸਰਮਦ ਉਹਦਾ ਗ੍ਰੰਥ ਹੈ। ਮੌਲਾਨਾ ਅਬਦੁਲ ਕਲਾਮ ਆਜ਼ਾਦ ਸੰਨ 47 ਦੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਸਭ ਤੋਂ ਪਹਿਲਾ ਵਿਦਿਆ ਮੰਤਰੀ ਬਣਾਇਆ ਗਿਆ, ਮੌਲਾਨਾ ਅਬਦੁਲ ਕਲਾਮ ਆਜ਼ਾਦ, ਉਹਦੀ ਇੱਕ ਕਿਤਾਬ ਹੈ ਹਿੰਦ ਕੇ ਉਲਮਾ ਵ ਅਕਰਾਮ। ਹਿੰਦ ਕੇ ਉਲਮਾ ਵ ਅਕਰਾਮ, ਹਿੰਦੁਸਤਾਨ ਦੇ ਜੋ ਰਿਸ਼ੀ ਮੁਨੀ ਹੋਏ, ਪੀਰ ਫਕੀਰ ਹੋਏ, ਪੈਗੰਬਰ ਹੋਏ। ਉਹਨਾਂ ਦੀ ਦੋ ਦੋ ਤਿੰਨ ਤਿੰਨ ਸਫ਼ਿਆਂ ਵਿੱਚ ਉਹਨੇ ਖੂਬੀਆਂ ਬਿਆਨ ਕੀਤੀਆਂ।
انہاں دا جنہاں جنہاں نال سنگھرش ہویا، کچھ اس دا وی ذکر کیتا ہے۔ اور آپ سن کے حیران ہووو گے، اس مہان عالم فاضل نے سرمد دا ذکر کیتا ہے۔ اوتھے اوہ لکھدا ہے، اے اورنگزیب، ہو سکتا ہے آپ کے تمام گناہ خداوند تعالیٰ معاف کر دے۔ ہو بہو اکھر ٹو اکھر میں تہانوں سرون کرا رہیا۔ ہو سکتا ہے خداوند تعالیٰ آپ کے
تے اج دی کتھا دے وچ آپاں دیکھیا کہ گیانی سنت سنگھ مسکین ہونی ایہہ جیہڑے فراڈیے تے رنگ باز بابے ہے نا، گیانی بنے آ، ایہناں دے بارے گل کردے پئے آ کہ کس طرح اوہ سادہ لوح بندیاں نوں بیوقوف بنا رہے آ، اوہنوں لٹدے پئے آ۔ کیونکہ جیہڑا دکھ یا تکلیف دے وچ بندہ ہوندا نا، اوہنوں کوئی وی بندہ جیہلے کوئی دعویٰ کردا نا کہ میں تیری اس مشکل نوں حل کر داں گا، میں تیرا ایہہ جیہڑی پریشانی اے ایہنوں ختم کر داں گا، تے اوہ کیونکہ جیہڑا اوہدا ایمان ہوندا نا، اوہ رب تے، اوہ بڑا ہی کمزور ہوندا۔ اگر رب تے اوہدا یقین پکا ہووے نا، تے اوہ کدی وی انج دے جیہڑے بابے نا، اوہناں کول جاوے، اوہ رب کولوں ہی مدد منگے۔ لیکن کی ہے کہ اسیں انسان ہاں نا، اسیں کہنے ساڈا کم انج فوراً ہو جے۔ ایہہ نہیں سوچدے کہ جیہڑی دکھ، تکلیف، پریشانی سانوں آئی ہے نا، ہو سکدا ہے ساڈی آزمائش ہووے، رب ساڈا امتحان لین ڈیا ہووے، اس کر کے اوہ مصیبت نہیں ٹل رہی۔ تسیں رب کولوں بہت ساریاں ارداساں، دعاواں وی کردے پئے ہو، رب دے راہ دے وچ تقسیم وی کردے پئے ہو، لیکن اس دے باوجود وی اگر تہاڈی دکھ، تکلیف، پریشانی نہیں مکدی پئی، تے سمجھو کہ اوہ کوئی رب دی انج حکمت ہے، رب نے طرفوں تہاڈے واسطے اک آزمائش ہے۔ تے اگر تسیں صبر دے نال اس مشکل گھڑی دے وچ رب نوں یاد کردے رہے تے اس مشکل گھڑی نوں ٹلن دا انتظار کردے رہے، تے دیکھو فیر رب تہاڈے اتے کس طرح رحمتاں کردا۔ اوہ تسیں اگر اس آزمائش چوں پورے اتر گئے تے فیر اس دنیا چ وی تہاڈا ناں ہوئے گا تے اگلے جہان چ وی کامیابی ہے۔ لیکن کی ہے کہ اسیں جیہڑے عام سادہ لوح انسان ہے نا، اسیں کہنے کہ ساڈی ایہہ دکھ، تکلیف، پریشانی جیہڑی ہے نا، فوراً حل ہو جے۔ تے اوہدے واسطے اسیں جیہڑے انج دے فراڈیے بابے یا نوٹنکی جیہڑے گیانی بنے آ، پنڈت بنے آ، ایہناں کول فوراً پہنچ جانے آں کہ ایہہ ہی ساڈا مسئلے دا حل کر دین گے۔ تے اوہ وی دیکھدے آ کہ ایہہ بندہ ہن ساڈے کول آ گیا وا، ہن ساڈے قابو آ گیا، تے اوہ صحیح اس بندے دی نا ٹنڈ کردے آ۔ جنا کو مال بٹور سکدے آ، اوہدے کولوں بٹور لیندے آ۔ اوہنوں وچارے نوں آئے دن کسے چکر چ پائی رکھن گے، ہن ایہہ لے آ، ہن ایہہ لے آ، تیری مشکل واسطے میں چلہ کٹاں گا، میں اینے دن بہہ کے تیری مشکل حل کرن واسطے ਕਰਾں گا، عبادت کراں گا ਰੱਬ ਦੀ، ਰੱਬ کول دعا ਕਰਾਂਗਾ، ਤੂੰ ਬਸ ਮੇਰੀ ਸੇਵਾ ਕਰੀ ਜਾ۔ تے اوہ وچارا جلے حق تار جاندا نا، سارا کم کر لیندا تے دیکھدا بابے کول تے حل ای کوئی نہیں نکلدا پیا، تے فیر اس بابے توں جان اوہدی چھٹدی اے۔ کاش اگر اوہ پہلاں ای ایہہ سوچ لے نا کہ ایہہ وی اک میرے ورگا بندہ وا، ایہدے کول ککھ وی نہیں اے، صرف اپنا نا رنگ بازیاں دکھا رہیا وا، میرے اکھاں اگے پردہ پاؤن ڈیا وا، تے میرے ایویں بس جیہڑے تہاڈے راز ہون گے نا یا تہاڈے نال گلاں بیت رہیاں ہون گیاں، اک تکا لاؤن گے تے تسیں سمجھو گے یار ایہہ بابا بہت پہنچیا ہویا، ایہنوں تے سارا ای پتا۔ حالانکہ صرف اوہ اک آئیڈیا لا رہیا ہوندا، تکا لا رہیا ہوندا کہ یار اک جنرل جیہی گل، اوہناں نے کی پتا کہ ہر بندے نوں ایہہ مسئلہ ہوندا، اوہ دس دیندے آ تے جیہڑا عام انسان آ، اوہ فوراً اوہناں دے جھانسے چ آ جاندا، پھس جاندا۔ اس کر کے ویرو، انج دے نوٹنکی بابیاں کول نہ جاؤ، ایہناں کول ککھ وی نہیں جے ہے۔ اگر تہانوں کوئی دکھ تکلیف ہے تے رب نوں یاد کرو۔ کیہڑی ایسی مسئلہ یا کیہڑی ایسی شے ہے جیندا حل رب کول نہیں ہے؟ ہر شے رب کولوں ملدی ہے، پر کی ہے کہ سچے من نال منگو۔ تے دوسرا، ہو سکدا کہ تسیں سچے من نال منگدے وی ہووو تے فیر وی نہیں ملدی پئی، تے سمجھ لو کہ ایہہ چ وی تہاڈی حکمت ہے کہ جیہڑی چیز تسیں رب کول منگدے پئے ہو، تہاڈے واسطے ہو سکدا اوہ بہتر نہ ہووے، کیونکہ رب اپنے جیہڑے پیدا کیتی ہوئی مخلوق، اوہناں نال بہت پیار کردا۔ جیہڑی شے ساڈے واسطے نقصان دہ آ، رب اوہ نہیں سانوں دیندا۔ جیہڑی چیز ساڈے لئی فائدہ مند ہے، اوہ سانوں عطا کردا۔ تے اسیں بعض ٹائم اوہ چیز منگی جاندے آں رب کولوں جیہڑی ساڈے واسطے نقصان دہ ہووے، تے رب اس کر کے نہیں سانوں عطا کردا۔ اس کر کے ویرو، رب نوں سچے من نال یاد کرو، رب دی ارداس کرو، دعا کرو، اوہدی عبادت کرو، تہاڈیاں ساریاں مشکلاں حل ہو جان گیاں۔ باقی ویرو، کتھا تہانوں کس طرح دی لگی ہے، کمنٹس کر کے اپنی رائے دا اظہار لازمی کریو۔ اپنا رکھیو ڈھیر سارا خیال، رب راکھا۔